ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਸੰਗਤ ਜੀ ਕਿ ਸਾਡੀ ਮਾਛੀਵਾੜਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੀ ਯਾਤਰਾ ਚੱਲ ਰਹੀ ਹੈ ਤੇ ਉਸੇ ਯਾਤਰਾ ਦੇ ਅੱਗੇ ਚੱਲਦੇ ਹਾਂ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਜੀ। ਤੇ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹਿਣਾ। ਇਸ ਸਥਾਨ ਦੀ ਜੋ ਸਾਰੀ ਇਤਿਹਾਸਿਕ ਜਾਣਕਾਰੀ ਹੈ ਉਹ ਤੁਹਾਨੂੰ ਦੱਸੀ ਜਾਵੇਗੀ ਅਤੇ ਜੋ ਇਸ ਸਥਾਨ ਤੇ ਇਤਿਹਾਸਿਕ ਸਥਾਨ ਹਨ ਉਹ ਵੀ ਦਿਖਾਏ ਜਾਣਗੇ। ਸੋ ਸੰਗਤ ਜੀ, ਇਹ ਉਹੀ ਸਥਾਨ ਹੈ ਜਿੱਥੇ ਕਿ ਅੱਠ ਪੋਹ ਦੀ ਰਾਤ ਨੂੰ ਸਾਹਿਬੇ ਕਮਾਲ ਸ਼੍ਰੀ ਕਲਗੀਧਰ ਪਾਤਸ਼ਾਹ ਜੀ ਆਏ ਸਨ ਤੇ ਉਹਨਾਂ ਦੇ ਮਗਰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਵੀ ਇਸੇ ਸਥਾਨ ਤੇ ਬਾਅਦ ਦੇ ਵਿੱਚ ਆਏ ਸਨ। ਸੁਬਾਹ ਦੇ ਵਕਤ ਜਦੋਂ ਇਸ ਬਾਗ ਦਾ ਮਾਲੀ ਇੱਥੇ ਇਨਸਾਨਾਂ ਨੂੰ ਕੁਝ ਨੂੰ ਆਇਆਂ ਨੂੰ ਵੇਖਦਾ ਹੈ, ਕਿਉਂਕਿ ਉਹ ਜਾਣਦਾ ਨਹੀਂ ਸੀ ਵੀ ਇਹ ਕੌਣ ਹਨ, ਤੇ ਉਹ ਆ ਜਾ ਕੇ ਆਪਣੇ ਮਾਲਕਾਂ ਨੂੰ ਲੈ ਆਉਂਦਾ ਹੈ, ਮਤਲਬ ਭਾਈ ਗੁਲਾਬਾ ਤੇ ਭਾਈ ਪੰਜਾਬਾ ਜੀ ਨੂੰ। ਤੇ ਜਦੋਂ ਭਾਈ ਗੁਲਾਬਾ ਪੰਜਾਬਾ ਜੀ ਇੱਥੇ ਆ ਕੇ ਗੁਰੂ ਪਾਤਸ਼ਾਹ ਜੀ ਨੂੰ ਦੇਖਦੇ ਹਨ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਕਿ ਸਾਡੀ ਅੱਜ ਬਾਗ ਦੇ ਵਿੱਚ ਖੁਦ ਪਰਮਾਤਮਾ ਚੱਲ ਕੇ ਆਏ ਹਨ। ਤਾਂ ਉਹ ਗੁਰੂ ਪਾਤਸ਼ਾਹ ਜੀ ਨੂੰ ਨਮਸਕਾਰ ਕਰਦੇ ਹਨ ਤੇ ਆਪਣੇ ਨਾਲ ਘਰ ਲੈ ਜਾਂਦੇ ਹਨ ਅੱਗੇ। ਤੇ ਗੁਰਦੁਆਰਾ ਸਾਹਿਬ ਸੰਗਤ ਜੀ ਬਹੁਤ ਸੋਹਣਾ ਬਣਿਆ ਹੋਇਆ ਹੈ। ਥੋੜ੍ਹੇ ਜਿਹੇ ਉੱਚੇ ਸਥਾਨ ਤੇ ਜ਼ਰੂਰ ਬਣਿਆ ਹੋਇਆ ਹੈ, ਲੇਕਿਨ ਬਹੁਤ ਸੋਹਣਾ ਬਣਿਆ ਹੋਇਆ ਹੈ। ਚਾਰੇ ਤਰਫ ਜੰਗਲ, ਚਾਰੇ ਤਰਫ ਇਹ ਬਾਗ ਬਹੁਤ ਸੋਹਣਾ ਲੱਗ ਰਿਹਾ ਹੈ, ਜੋ ਇਸੇ ਤਰ੍ਹਾਂ ਇਸ ਫੋਟੋ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਇੱਥੇ ਇਸ ਤਰ੍ਹਾਂ ਦਾ ਹੀ ਪਹਿਲਾਂ ਬਾਗ ਹੁੰਦਾ ਸੀ। ਸੋ ਸੰਗਤ ਜੀ, ਦਰਬਾਰ ਸਾਹਿਬ ਦੇ ਅੰਦਰ ਜਾ ਰਹੇ ਹਾਂ ਤੇ ਮਿਊਜ਼ਿਕ ਬੰਦ ਹੋਵੇਗਾ ਤੇ ਕੁਝ ਵੀ ਅੰਦਰ ਜਾ ਕੇ ਬੋਲਿਆ ਨਹੀਂ ਜਾਵੇਗਾ।
ਸੋ ਸੰਗਤ ਜੀ, ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਬਣੀ ਹੋਈ ਹੈ, ਬਹੁਤ ਉੱਚੀ ਬਣੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਦਿਲ ਨੂੰ ਇੱਥੇ ਆ ਕੇ ਸ਼ਾਂਤੀ ਮਿਲੀ ਹੈ। ਤੇ ਸੰਗਤ ਜੀ, ਇਹ ਹੈ ਉਹੀ ਇਤਿਹਾਸਿਕ ਜੰਡ ਦਾ ਦਰਖਤ ਜਿਸ ਦੇ ਨੀਚੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆ ਕੇ ਵਿਰਾਜੇ ਸਨ। ਤੇ ਇਸ ਤੋਂ ਹੀ ਥੋੜ੍ਹੇ ਜਿਹੇ ਕਦਮ ਅੱਗੇ ਚੱਲ ਕੇ ਉਹ ਪਵਿੱਤਰ ਖੂਹ ਹੈ ਜਿਸ ਦੀ ਟਿੰਡ ਦਾ ਸਿਰਹਾਣਾ ਲਾ ਕੇ ਗੁਰੂ ਮਹਾਰਾਜ ਜੀ ਨੇ ਇੱਥੇ ਆਰਾਮ ਕੀਤਾ ਸੀ। ਸੋ ਦਰਸ਼ਨ ਕਰੋ ਜੀ, ਅੱਜ ਵੀ ਕਿੰਨਾ ਸੰਘਣਾ ਹੈ ਇਹ ਤੇ ਬਹੁਤ ਹੀ ਜ਼ਿਆਦਾ ਹਰਾ ਭਰਾ ਵੀ ਆ ਜੀ ਅੱਜ ਇਹ। ਇਹਨਾਂ ਨੇ ਨਾਲ ਮਤਲਬ ਗੁਰਦੁਆਰਾ ਸਾਹਿਬ ਦੇ ਜੋ ਇੱਥੇ ਜੋ ਪ੍ਰਬੰਧਕ ਹਨ, ਉਹਨਾਂ ਨੇ ਇਸ ਜੰਡ ਦੇ ਨੀਚੇ ਆਹ ਬੱਲੀਆਂ ਲਗਾਈਆਂ ਹੋਈਆਂ ਨੇ, ਮਤਲਬ ਖੰਭੇ ਜਿਹੇ ਲਗਾਏ ਹੋਏ ਨੇ, ਜਿਸ ਦੇ ਨਾਲ ਇਸ ਦੀ ਸੁੰਦਰਤਾ ਇਸੇ ਤਰ੍ਹਾਂ ਬਰਕਰਾਰ ਰਹੇ। ਆਹ ਨੀਚਿਓਂ ਕੁਝ ਕੱਚਾ ਰੱਖਿਆ ਹੋਇਆ ਜੀ, ਵਿੱਚ ਇੱਟਾਂ ਨੇ ਨੀਚੇ ਨਿੱਕੀਆਂ ਨਿੱਕੀਆਂ ਦਿਖ ਰਹੀਆਂ। ਪੁਰਾਤਨ ਹੈ ਜੀ ਇਹ ਬਹੁਤ। ਇਹ ਇਤਿਹਾਸ ਆ ਜੀ ਇਸ ਜੰਡ ਸਾਹਿਬ ਦਾ, ਤੇ ਤੁਸੀਂ ਪੜ੍ਹ ਸਕਦੇ ਹੋ ਖਿਆਲ ਪਾਤਸ਼ਾਹੀ ਦਸਵੀਂ। ਇਹਨੂੰ ਰੋਕ ਕੇ ਤੁਸੀਂ ਪੜ੍ਹ ਲੈਣਾ ਜੀ ਇੱਥੇ ਵੀਡੀਓ ਨੂੰ, ਜੋ ਇਸ ਸਥਾਨ ਦਾ ਇਹ ਇਹ ਇਤਿਹਾਸ ਹੈ। ਤੇ ਇੱਥੇ ਹੀ ਗੁਰੂ ਮਹਾਰਾਜ ਜੀ ਨੇ ਆ ਕੇ ਸ਼ਬਦ ਉਚਾਰਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਬਹੁਤ ਹੀ ਜ਼ਿਆਦਾ ਸ਼ਾਂਤੀ ਮਿਲਦੀ ਆ ਜੀ ਇਹੋ ਜਿਹੇ ਸਥਾਨਾਂ ਤੇ ਆ ਕੇ। ਤੁਸੀਂ ਵੀ ਆਇਆ ਕਰੋ ਆਪਣੇ ਪਰਿਵਾਰਾਂ ਨੂੰ ਲੈ ਕੇ। ਦੇਖ ਲਓ ਜੀ ਕਿੰਨਾ ਟਾਈਮ ਹੋ ਚੱਲਿਆ ਇਸ ਜੰਡ ਸਾਹਿਬ ਨੂੰ, ਅਜੇ ਵੀ ਬਰਕਰਾਰ ਉਸੇ ਤਰ੍ਹਾਂ ਹੈ, ਬਰਕਰਾਰ ਰਹੇਗਾ ਵੀ, ਕਿਉਂਕਿ ਇਸ ਸਥਾਨ ਦੇ ਨੀਚੇ ਖੁਦ ਪਰਮਾਤਮਾ ਚੱਲ ਕੇ ਆਏ ਨੇ। ਬਰਕਰਾਰ ਰਹਿਣਾ ਇਸ ਦਾ ਬਣਦਾ ਵੀ ਹੈ, ਰਹਿੰਦੀ ਦੁਨੀਆ ਤੱਕ ਇਹ ਜੰਡ ਖੜਾ ਰਹੇਗਾ ਜੀ। ਵਾਹਿਗੁਰੂ ਵਾਹਿਗੁਰੂ।
ਮੁਰੀਦਾਂ ਦਾ ਕਹਿਣਾ,
ਸੋ ਸੰਗਤ ਜੀ, ਹੁਣ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਸਰੋਵਰ ਸਾਹਿਬ ਦੇ ਦਰਸ਼ਨ ਕਰਵਾਉਣ ਦੇ ਲਈ ਤੇ ਉਸ ਪਵਿੱਤਰ ਖੂਹ ਦੇ ਦਰਸ਼ਨ ਕਰਵਾਉਣ ਦੇ ਲਈ, ਜੋ ਕਿ ਆਪਣੇ ਇਸ ਜੰਡ ਤੋਂ ਕੋਈ ਤਕਰੀਬਨ ਸੌ ਕੁ ਕਦਮ ਦੀ ਦੂਰੀ ਤੇ, ਸੱਠ ਸੱਤਰ ਕਦਮਾਂ ਦੀ ਦੂਰੀ ਤੇ ਉੱਪਰ ਮਤਲਬ ਹੈ।
ਮਿੱਤਰ ਪਿਆਰੇ ਨੂੰ ਮੁਰੀਦਾਂ ਦਾ ਕਹਿਣਾ।
ਅੱਜ ਸੰਗਤ ਬਹੁਤ ਘੱਟ ਹੈ, ਕਿਉਂਕਿ ਅੱਜ ਦਿਨ ਵੀ ਵੈਸੇ ਮੰਗਲਵਾਰ ਹੈ। ਮੰਗਲਵਾਰ ਦੇ ਦਿਨ ਸੰਗਤ ਘੱਟ ਹੁੰਦੀ ਹੈ ਤੇ ਜ਼ਿਆਦਾਤਰ ਆਮ ਐਤਵਾਰ ਨੂੰ ਜਾਂ ਕੋਈ ਜਦੋਂ ਕੋਈ ਦਿਨ ਤਿਉਹਾਰ ਹੁੰਦਾ ਹੈ ਕਿ ਦਿਹਾੜਾ ਹੁੰਦਾ, ਉਸ ਦਿਨ ਜ਼ਿਆਦਾ ਇਕੱਠ ਹੁੰਦਾ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੋ ਸੰਗਤ ਜੀ, ਇਹ ਇਸ ਅਸਥਾਨ ਦਾ ਇਤਿਹਾਸ ਲਿਖਿਆ ਹੋਇਆ ਹੈ ਤੇ ਤੁਸੀਂ ਇਸ ਨੂੰ ਰੋਕ ਕੇ ਜ਼ਰੂਰ ਪੜ੍ਹਿਓ ਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਓ, ਕਿਉਂਕਿ ਅਸੀਂ ਆਪਣੇ ਇਤਿਹਾਸ ਤੋਂ ਬਹੁਤ ਜ਼ਿਆਦਾ ਟੁੱਟ ਰਹੇ ਹਾਂ। ਮਾਫ ਕਰਨਾ ਜੀ, ਜੋ ਸੱਚ ਹੈ। ਆਪਣੇ ਬੱਚਿਆਂ ਨੂੰ, ਆਪਣੇ ਦੋਸਤਾਂ ਨੂੰ, ਸਭ ਨੂੰ ਇਹ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਅੱਗੇ ਲੋਕਾਂ ਨੂੰ ਜਾ ਕੇ ਦਿਖਾਈਏ ਜਾਂ ਪੜ੍ਹਾਈਏ, ਤਾਂ ਜੋ ਅਸੀਂ ਆਪਣੇ ਇਤਿਹਾਸ ਦੇ ਨਾਲ ਜੁੜ ਕੇ ਰਹੀਏ ਜੀ। ਇਹ ਇੱਥੇ ਪੇੜ ਆ ਜੀ, ਅੰਬ ਦਾ ਪੁਰਾਣਾ ਦਰਖਤ ਹੈ। ਇਹ ਵੀ ਕਾਫੀ ਪੁਰਾਣਾ ਹੈ, ਕਿਉਂਕਿ ਇਹ ਜੋ ਅਸਥਾਨ ਹੈ ਇਹ ਸਾਰਾ ਤਕਰੀਬਨ ਇਹ ਬਾਗ ਹੁੰਦਾ ਸੀ। ਇੱਥੇ ਅੰਬ ਹੋਰ ਕਈ ਫਲ ਇੱਥੇ ਮਤਲਬ ਲੱਗੇ ਹੁੰਦੇ ਸੀਗੇ ਤੇ ਬਾਬਾ ਜੀ ਆਖ ਵੀ ਰਿਹਾ ਸੀ ਵੀ ਇਹ ਜੋ ਅੰਬ ਦਾ ਪੇੜ ਹੈ ਇਹ ਉਸੇ ਵਕਤ ਦਾ ਹੈ। ਤੇ ਤੁਸੀਂ ਆਹ ਦਰਸ਼ਨ ਕਰ ਰਹੇ ਹੋ ਜੀ ਉਸ ਪਵਿੱਤਰ ਖੂਹ ਦੀ ਹਲਟੀ ਦੇ। ਇਹ ਹਲਟੀ ਆ ਜੀ ਉਸ ਪਵਿੱਤਰ ਖੂਹ ਦੀ ਤੇ ਇਹ ਲੱਕੜ ਵੀ ਉਸੇ ਜ਼ਮਾਨੇ ਦੀ ਵਕਤ। ਤੇ ਇੱਥੇ ਇਹ ਲਿਖਿਆ ਵੀ ਹੋਇਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਸ ਪਵਿੱਤਰ ਖੂਹ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਚਰਨ ਕਮਲਾਂ ਦੀ ਛੋਹ ਪ੍ਰਾਪਤ ਹੈ। ਸੋ ਸੰਗਤ ਜੀ, ਇਹ ਹੈ ਉਹ ਪਵਿੱਤਰ ਖੂਹ ਤੇ ਉੱਪਰ ਇਸ ਦੇ ਗੁੰਬਦ ਬਣਿਆ ਹੋਇਆ ਹੈ ਬਹੁਤ ਹੀ ਸੋਹਣਾ। ਤੇ ਇਸ ਖੂਹ ਨੂੰ ਕੰਚ ਲਗਾ ਕੇ ਸਾਈਡ ਤੇ ਪਿੱਲਰ ਮਤਲਬ ਪੂਰਾ ਬਣਾ ਕੇ ਉਹਦੇ ਉੱਪਰ ਕੰਚ ਦੇ ਨਾਲ ਉਹਨੂੰ ਬੰਦ ਕਰ ਦਿੱਤਾ ਗਿਆ। ਇਹ ਆ ਜੀ ਟਿੰਡਾਂ, ਇਹ ਜੋ ਪੁਰਾਣੀਆਂ ਪੁਰਾਤਨ ਟਿੰਡਾਂ ਨੇ, ਮਤਲਬ ਜੋ ਪੁਰਾਤਨ ਸੀਗੀਆਂ ਉਹ ਤਾਂ ਨਹੀਂ ਹਨ ਇੱਥੇ, ਇਹ ਦੁਬਾਰੇ ਲੋਹੇ ਦੀਆਂ ਬਣਾ ਕੇ ਲਗਾਈਆਂ ਗਈਆਂ ਨੇ। ਪਹਿਲਾਂ ਇੱਥੇ ਲੱਕੜ ਦੀਆਂ ਹੁੰਦੀਆਂ ਸੀਗੀਆਂ ਆਖਦੇ, ਕਿਉਂਕਿ ਕਈ ਇਤਿਹਾਸਿਕ ਕਿਤਾਬਾਂ ਦੇ ਵਿੱਚ ਪੜ੍ਹਿਆ ਹੈ ਕਿ ਜੋ ਜਿਸ ਟਿੰਡ ਦਾ ਸਿਰਹਾਣਾ ਕਲਗੀਧਰ ਪਾਤਸ਼ਾਹ ਜੀ ਨੇ ਲਗਾਇਆ ਸੀ ਉਹ ਲੱਕੜ ਦੀ ਟਿੰਡ ਸੀ। ਅੰਦਰੋਂ ਦ੍ਰਿਸ਼ ਦੇਖੋ ਜੀ ਗੁੰਬਦ ਦਾ। ਤੇ ਇਹਨੂੰ ਸ਼ੀਸ਼ੇ ਨਾਲ ਬੰਦ ਕਰਨ ਦਾ ਇੱਕ ਹੋਰ ਵੀ ਕਾਰਨ ਹੈ ਜੀ, ਕਿਉਂਕਿ ਕਈ ਲੋਕ ਨਾ ਇਸ ਖੂਹ ਦੇ ਵਿੱਚ ਜਾਂ ਕਿਤੇ ਵੀ ਜਾ ਕੇ ਨਾ ਸਿੱਕੇ ਸੁੱਟਣ ਲੱਗ ਜਾਂਦੇ ਨੇ, ਜੋ ਕਿ ਨੀਚੇ ਪਾਣੀ ਦੇ ਵਿੱਚ ਖਰਾਬ ਹੋ ਜਾਣੇ ਆ, ਖਰਾਬ ਸਿੱਧੀ ਜਿਹੀ ਗੱਲ ਖਰਾਬ ਹੋਣਗੇ ਹੀ ਉਹ। ਤੇ ਉਸ ਚੀਜ਼ ਨੂੰ ਰੋਕਣ ਦੇ ਲਈ ਵੀ ਇਹ ਸ਼ੀਸ਼ਾ ਲਗਾਇਆ ਗਿਆ। ਸੋ ਸੰਗਤ ਜੀ, ਇਹ ਟੂਟੀਆਂ ਲੱਗੀਆਂ ਹੋਈਆਂ ਨੇ ਜੋ ਕਿ ਇਸ ਪਵਿੱਤਰ ਖੂਹ ਦਾ ਜੋ ਜਲ ਹੈ ਉਸ ਨੂੰ ਮੋਟਰ ਦੇ ਰਾਹੀਂ ਇੱਥੋਂ ਕੱਢ ਕੇ ਬਾਹਰ ਟੂਟੀਆਂ ਲਗਾਈਆਂ ਗਈਆਂ ਹੋਈਆਂ ਹਨ ਤੇ ਤੁਸੀਂ ਇੱਥੇ ਜਲ ਛਕ ਵੀ ਸਕਦੇ ਹੋ। ਤੇ ਸੰਗਤ ਜੀ, ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।